ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜੋ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਉਹ ਹੈ ਸਿੰਧ ਘਾਟੀ ਸੱਭਿਅਤਾ ਭਾਗ ਨੰਬਰ 2। ਇਹਦੇ ਪਹਿਲੇ ਭਾਗ ਦੀ ਜਿਹੜੀ ਵੀਡੀਓ ਆਪਾਂ ਬਣਾ ਚੁੱਕੇ ਹਾਂਗੇ, ਤੇ ਆਪਾਂ ਸ਼ੁਰੂ ਕਰ ਦਿਆਂਗੇ। ਸਿੰਧ ਘਾਟੀ ਸੱਭਿਅਤਾ ਦੀ ਨਗਰ ਯੋਜਨਾ, ਭਵਨਾਂ ਦੀਆਂ ਵਿਸ਼ੇਸ਼ਤਾਵਾਂ। ਮਕਾਨ ਯੋਜਨਾਬੱਧ ਤਰੀਕੇ ਨਾਲ ਬਣਾਏ ਜਾਂਦੇ ਸਨ। ਇਹਨਾਂ ਵਿੱਚ ਪੱਕੀਆਂ ਇੱਟਾਂ ਦੀ ਵਰਤੋਂ ਕੀਤੀ ਜਾਂਦੀ ਸੀ। ਇਹਨਾਂ ਦੀਆਂ ਨੀਹਾਂ ਡੂੰਘੀਆਂ ਹੁੰਦੀਆਂ ਸਨ। ਇਹ ਖੁੱਲ੍ਹੇ ਅਤੇ ਹਵਾਦਾਰ ਹੁੰਦੇ ਸਨ। ਇਹਨਾਂ ਵਿੱਚ ਵੱਡੇ ਦਰਵਾਜ਼ੇ ਅਤੇ ਖਿੜਕੀਆਂ ਹੁੰਦੀਆਂ ਸਨ। ਕਈ ਮਕਾਨ ਬਹੁ ਮੰਜ਼ਿਲੇ ਹੁੰਦੇ ਸਨ। ਹਰੇਕ ਮਕਾਨ ਵਿੱਚ ਖੁੱਲ੍ਹਾ ਵਿਹੜਾ, ਰਸੋਈ ਘਰ, ਇਸ਼ਨਾਨ ਘਰ ਹੁੰਦਾ ਸੀ। ਸਿੰਧ ਘਾਟੀ ਸੱਭਿਅਤਾ ਦੀ ਨਗਰ ਯੋਜਨਾ। ਵਿਸ਼ਾਲ ਇਸ਼ਨਾਨ ਘਰ ਮੋਹਨ ਜੋਦੜੋ ਵਿਖੇ ਮਿਲਿਆ। ਇਸ ਦੀ ਲੰਬਾਈ 180 ਫੁੱਟ, ਚੌੜਾਈ 108 ਫੁੱਟ ਹੈ। ਇਸ ਦੇ ਵਿਚਕਾਰ 39 ਫੁੱਟ ਲੰਮਾ, 23 ਫੁੱਟ ਚੌੜਾ ਅਤੇ 8 ਫੁੱਟ ਡੂੰਘਾ ਤਲਾਅ ਹੈ। ਤਲਾਬ ਕੋਲ ਇੱਕ ਖੂਹ ਹੈ, ਜਿਸ ਤੋਂ ਤਲਾਬ ਵਿੱਚ ਪਾਣੀ ਭਰਿਆ ਜਾਂਦਾ ਸੀ। ਗੰਦੇ ਪਾਣੀ ਨੂੰ ਕੱਢਣ ਲਈ ਅਲੱਗ ਰਸਤਾ ਬਣਿਆ ਹੋਇਆ ਹੈ। ਤਲਾਅ 'ਤੇ ਉਤਰਨ ਅਤੇ ਚੜ੍ਹਨ ਲਈ ਪੌੜੀਆਂ ਬਣੀਆਂ ਹੋਈਆਂ ਹਨ। ਇਸ ਦੀ ਧਾਰਮਿਕ ਮੌਕਿਆਂ 'ਤੇ ਵਰਤੋਂ ਕੀਤੀ ਜਾਂਦੀ ਸੀ। ਸਿੰਧ ਘਾਟੀ ਸੱਭਿਅਤਾ ਦੀ ਨਗਰ ਯੋਜਨਾ। ਨਾਲੀਆਂ ਦਾ ਪ੍ਰਬੰਧ। ਨਾਲੀਆਂ ਪੱਕੀਆਂ ਸਨ, ਇਹ ਢੱਕੀਆਂ ਹੋਈਆਂ ਹੁੰਦੀਆਂ ਸਨ। ਘਰਾਂ ਦਾ ਗੰਦਾ ਪਾਣੀ ਛੋਟੀਆਂ ਨਾਲੀਆਂ ਵਿੱਚ ਜਾਂਦਾ ਸੀ। ਦੇਖ ਸਕਦੇ ਹਾਂ ਆਪਾਂ ਪਿਕਚਰ ਦੇ ਵਿੱਚ ਲੋਥਲ ਵਿਖੇ ਮਿਲੇ ਨਾਲੀਆਂ ਦੇ ਅਵਸ਼ੇਸ਼। ਛੋਟੀਆਂ ਨਾਲੀਆਂ ਦਾ ਪਾਣੀ ਵੱਡੀਆਂ ਨਾਲੀਆਂ ਵਿੱਚ ਪਹੁੰਚਦਾ ਸੀ। ਵੱਡੀਆਂ ਨਾਲੀਆਂ ਦੁਆਰਾ ਗੰਦਾ ਪਾਣੀ ਨਗਰ ਤੋਂ ਬਾਹਰ ਸੁੱਟਿਆ ਜਾਂਦਾ ਸੀ। ਨਾਲੀਆਂ ਵਿੱਚ ਕੂੜਾ ਆਦਿ ਸੁੱਟਣ ਦੀ ਆਗਿਆ ਨਹੀਂ ਸੀ। ਸਿੰਧ ਘਾਟੀ ਸੱਭਿਅਤਾ ਦੀ ਨਗਰ ਯੋਜਨਾ। ਸੜਕਾਂ ਦੀ ਉਚਾਈ ਸੜਕਾਂ ਦੀ ਚੌੜਾਈ 13 ਤੋਂ 34 ਫੁੱਟ ਹੁੰਦੀ ਸੀ। ਸੜਕਾਂ 'ਤੇ ਚੁਰਾਹੇ ਹੁੰਦੇ ਸਨ। ਸੜਕਾਂ ਇੱਕ ਦੂਜੇ ਨੂੰ 90 ਡਿਗਰੀ ਕੋਣ 'ਤੇ ਕੱਟਦੀਆਂ ਸਨ। ਇਹਨਾਂ 'ਤੇ ਪਈ ਗੰਦਗੀ ਹਵਾ ਨਾਲ ਆਪਣੇ ਆਪ ਸਾਫ਼ ਹੋ ਜਾਂਦੀ ਸੀ। ਸੜਕਾਂ 'ਤੇ ਰੌਸ਼ਨੀ ਦਾ ਪ੍ਰਬੰਧ ਸੀ। ਸਿੰਧ ਘਾਟੀ ਸੱਭਿਅਤਾ ਦੀ ਤਕਨਾਲੋਜੀ। ਤਕਨਾਲੋਜੀ ਉੱਨਤ ਸੀ। ਘਹੇ ਦੇ ਭਾਂਡੇ, ਮੂਰਤੀਆਂ, ਕਿਸ਼ਤੀਆਂ ਅਤੇ ਗਹਿਣੇ ਬਣਾਏ ਜਾਂਦੇ ਸਨ। ਮੋਹਰਾਂ, ਮਣਕੇ ਬਣਾਉਣ ਦੀ ਕਲਾ ਵੀ ਉੱਨਤ ਸੀ। ਲੋਕ ਲੱਕੜ ਦਾ ਕੰਮ ਵੀ ਕਰਦੇ ਸਨ। ਤਾਂਬੇ, ਘਹੇ ਦੇ ਹਥਿਆਰ ਬਣਾਏ ਜਾਂਦੇ ਸਨ। ਸਿੰਧ ਘਾਟੀ ਸੱਭਿਅਤਾ ਦਾ ਆਰਥਿਕ ਜੀਵਨ ਖੇਤੀਬਾੜੀ। ਖੇਤੀਬਾੜੀ ਉਹਨਾਂ ਦਾ ਮੁੱਖ ਕਿੱਤਾ ਸੀ। ਹੜ੍ਹਾਂ ਦੇ ਪਾਣੀ ਨੂੰ ਬੰਨ੍ਹ ਮਾਰ ਕੇ ਸਿੰਚਾਈ ਕੀਤੀ ਜਾਂਦੀ ਸੀ। ਲੱਕੜੀ ਦੇ ਸੰਦਾਂ ਦੀ ਵਰਤੋਂ, ਕਣਕ ਅਤੇ ਜੌਂ ਮੁੱਖ ਫਸਲਾਂ ਸਨ। ਚੌਲ, ਨਾਰੀਅਲ, ਖਜੂਰ ਅਤੇ ਸਬਜ਼ੀਆਂ ਆਦਿ ਵੀ ਉਗਾਈਆਂ ਜਾਂਦੀਆਂ ਸਨ। ਕਪਾਹ ਸਭ ਤੋਂ ਮਹੱਤਵਪੂਰਨ ਫਸਲ ਸੀ। ਸਿੰਧ ਘਾਟੀ ਸੱਭਿਅਤਾ ਦਾ ਆਰਥਿਕ ਜੀਵਨ ਪਸ਼ੂ ਪਾਲਣ। ਲੋਕਾਂ ਦਾ ਦੂਜਾ ਮੁੱਖ ਕਿੱਤਾ ਪਸ਼ੂ ਪਾਲਣ ਸੀ। ਹਾਥੀ, ਬੱਕਰੀ, ਊਠ, ਸੂਰ, ਕੁੱਤੇ ਆਦਿ ਪਾਲੇ ਜਾਂਦੇ ਸਨ। ਚਾਰੇ ਦੀ ਕਮੀ ਨਹੀਂ ਸੀ। ਪਸ਼ੂਆਂ ਤੋਂ ਦੁੱਧ, ਚਮੜਾ ਆਦਿ ਪ੍ਰਾਪਤ ਹੁੰਦਾ ਸੀ। ਪਸ਼ੂਆਂ ਦੀਆਂ ਹੱਡੀਆਂ ਤੋਂ ਕਈ ਵਸਤੂਆਂ ਬਣਾਈਆਂ ਜਾਂਦੀਆਂ ਸਨ। ਸਿੰਧ ਘਾਟੀ ਜੀਵਨ ਸੱਭਿਅਤਾ ਦਾ ਆਰਥਿਕ ਜੀਵਨ ਵਪਾਰ। ਵਪਾਰ ਬਹੁਤ ਉੱਨਤ ਸੀ। ਵਿਦੇਸ਼ੀ ਵਪਾਰ ਸੁਮੇਰ, ਮਿਸਰ, ਮੈਸੋਪੋਟਾਮੀਆ ਆਦਿ ਦੇਸ਼ਾਂ ਨਾਲ ਹੁੰਦਾ ਸੀ। ਸੋਨਾ, ਚਾਂਦੀ, ਹਾਰ ਸ਼ਿੰਗਾਰ ਦੀਆਂ ਵਸਤੂਆਂ, ਕੀਮਤੀ ਪੱਥਰਾਂ ਦਾ ਆਯਾਤ ਕੀਤਾ ਜਾਂਦਾ ਸੀ। ਸੂਤੀ ਕੱਪੜਾ, ਗਹਿਣੇ, ਮੋਤੀ, ਹਾਥੀ ਦੰਦ, ਲੰਗੂਰ, ਬਾਂਦਰ ਅਤੇ ਮੋਰ ਦੂਜੇ ਦੇਸ਼ਾਂ ਨੂੰ ਭੇਜੇ ਜਾਂਦੇ ਸਨ। ਵਪਾਰ ਜਲ, ਥਲ ਦੋਹਾਂ ਰਸਤਿਆਂ ਰਾਹੀਂ ਹੁੰਦਾ ਸੀ। ਮਾਲ ਢੋਣ ਲਈ ਬੈਲ ਗੱਡੀਆਂ ਦੀ ਵਰਤੋਂ ਕੀਤੀ ਜਾਂਦੀ ਸੀ।
ਸਿੰਧ ਘਾਟੀ ਸੱਭਿਅਤਾ ਦਾ ਧਾਰਮਿਕ ਜੀਵਨ। ਸਭ ਤੋਂ ਵੱਧ ਦੇਵੀ ਮਾਂ ਦੀ ਪੂਜਾ ਕੀਤੀ ਜਾਂਦੀ ਸੀ। ਸ਼ਿਵ ਦੇਵਤੇ ਦੀ ਪੂਜਾ ਵੀ ਕਾਫੀ ਪ੍ਰਚਲਿਤ ਸੀ। ਲੋਕ ਰੁੱਖਾਂ, ਪਸ਼ੂਆਂ ਦੀ ਪੂਜਾ ਵੀ ਕਰਦੇ ਸਨ। ਲਿੰਗ ਜੋਨੀ ਦੀ ਪੂਜਾ ਸੰਸਾਰ ਦੀ ਸਾਜਨਾ ਸ਼ਕਤੀ ਵਜੋਂ ਕੀਤੀ ਜਾਂਦੀ ਸੀ। ਜਲ ਪੂਜਾ, ਨਾਗ ਪੂਜਾ, ਸੂਰਜ ਪੂਜਾ, ਕੁਝ ਪੰਛੀਆਂ ਦੀ ਵੀ ਪੂਜਾ ਕੀਤੀ ਜਾਂਦੀ ਸੀ। ਲੋਕ ਭੂਤਾਂ ਪ੍ਰੇਤਾਂ ਵਿੱਚ ਯਕੀਨ ਰੱਖਦੇ ਸਨ। ਸਿੰਧ ਘਾਟੀ ਦੀ ਸੱਭਿਅਤਾ ਦਾ ਸਮਾਜਿਕ ਜੀਵਨ। ਇਸਤਰੀਆਂ ਦੀ ਇੱਜ਼ਤ ਕੀਤੀ ਜਾਂਦੀ ਸੀ। ਲੋਕ ਖਾਣ ਪੀਣ ਦੇ ਸ਼ੌਕੀਨ ਸਨ। ਸੂਤੀ ਅਤੇ ਉੱਨੀ ਕੱਪੜੇ ਦੀ ਵਰਤੋਂ ਕੀਤੀ ਜਾਂਦੀ ਸੀ। ਪੁਰਸ਼ ਇਸਤਰੀਆਂ ਦੋਵੇਂ ਗਹਿਣੇ ਪਹਿਨਦੇ ਸਨ। ਇਸਤਰੀਆਂ ਹਾਰ ਸ਼ਿੰਗਾਰ ਦੀਆਂ ਵਸਤੂਆਂ ਦੀ ਵਰਤੋਂ ਕਰਦੀਆਂ ਸਨ। ਸ਼ਿਕਾਰ ਖੇਡਣਾ, ਪਸ਼ੂ ਫੜਨਾ, ਮੱਛੀਆਂ ਫੜਨਾ, ਪੰਛੀਆਂ ਪਾਲਣਾ, ਸੰਗੀਤ ਆਦਿ ਮਨੋਰੰਜਨ ਦਾ ਮੁੱਖ ਸਾਧਨ ਸਨ। ਸਿੰਧ ਘਾਟੀ ਦੀ ਕਲਾ। ਸਿੰਧ ਘਾਟੀ ਦੇ ਲੋਕ ਮੂਰਤੀ ਬਣਾਉਣ ਦੇ ਮਾਹਰ ਸਨ। ਮਿੱਟੀ ਦੇ ਬਰਤਨ ਵੀ ਬਣਾਉਂਦੇ ਸਨ। ਗਹਿਣੇ ਬਣਾਉਣ ਦੀ ਕਲਾ ਵੀ ਜਾਣਦੇ ਸਨ। ਚਿੱਤਰ ਕਲਾ ਵਿੱਚ ਵੀ ਦਿਲਚਸਪੀ ਲੈਂਦੇ ਸਨ। ਆਹ ਦੇਖ ਸਕਦੇ ਹਾਂ ਜੀ ਆਪਾਂ, ਮੂਰਤੀ ਬਣਾਈ ਹੋਈ, ਚਿੱਤਰ ਬਣਿਆ ਹੋਇਆ ਦੇਖੋ। ਸਿੰਧ ਘਾਟੀ ਦੀਆਂ ਮੋਹਰਾਂ। ਮੋਹਰਾਂ ਦਾ ਆਕਾਰ ਇੱਕੋ ਜਿਹਾ ਨਹੀਂ ਸੀ। ਪੱਕੀ ਮਿੱਟੀ, ਚੂਨੇ, ਹਾਥੀ ਦੰਦ ਤੋਂ ਬਣਾਈਆਂ ਜਾਂਦੀਆਂ ਸਨ। ਮੋਹਰਾਂ 'ਤੇ ਮਨੁੱਖਾਂ, ਪਸ਼ੂਆਂ, ਰੁੱਖਾਂ ਦੇ ਚਿੱਤਰ ਬਣਾਏ ਜਾਂਦੇ ਸਨ। ਮੋਹਰਾਂ ਦੀ ਵਰਤੋਂ ਵਪਾਰੀ ਆਪਣੇ ਮਾਲ ਦੀ ਹਿਫਾਜ਼ਤ ਲਈ ਕਰਦੇ ਸਨ। ਕੁਝ ਲੋਕ ਇਹਨਾਂ ਦੀ ਵਰਤੋਂ ਘਰਾਂ ਵਿੱਚ ਸਜਾਵਟ ਲਈ ਕਰਦੇ ਸਨ। ਮੋਹਰਾਂ ਨੂੰ ਬਜ਼ੁਰਗਾਂ ਦੀ ਨਿਸ਼ਾਨੀ ਸਮਝਿਆ ਜਾਂਦਾ ਸੀ। ਸਿੰਧ ਘਾਟੀ ਦੀ ਲਿਪੀ। ਲਿਪੀ ਚਿੱਤਰਮਈ ਸੀ। ਲਗਭਗ 270 ਵਰਨ ਪ੍ਰਾਪਤ ਹੋਏ ਹਨ। ਲਿਪੀ ਮੋਹਰਾਂ, ਪੱਟੀਆਂ, ਭਾਂਡਿਆਂ ਅਤੇ ਦੀਵਾਰਾਂ 'ਤੇ ਲਿਖੀ ਜਾਂਦੀ ਸੀ। ਲਿਪੀ ਸੱਜੇ ਤੋਂ ਖੱਬੇ ਲਿਖੀ ਜਾਂਦੀ ਸੀ। ਅਜੇ ਤੱਕ ਪੜ੍ਹੀ ਨਹੀਂ ਜਾ ਸਕੀ। ਦੇਖ ਸਕਦੇ ਹਾਂ ਆਪਾਂ ਇਹਨਾਂ ਦੇ ਨਿਸ਼ਾਨ।
ਸਿੰਧ ਘਾਟੀ ਦਾ ਪਤਨ, ਸਿੰਧ ਘਾਟੀ ਸੱਭਿਅਤਾ ਦਾ ਪਤਨ। ਪਤਨ ਦੇ ਕਾਰਨ ਬਾਰੇ ਨਿਸ਼ਚਿਤ ਤੌਰ 'ਤੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਹੇਠ ਲਿਖੇ ਕਾਰਨ ਹੋ ਸਕਦੇ ਹਨ। ਕੁਦਰਤੀ ਆਫਤਾਂ ਜਿਵੇਂ ਭੂਚਾਲ, ਭੂਚਾਲ ਪੜ੍ਹਨਾ ਰਹੀ ਨਾ, ਹਾਂ, ਭੂ ਚਾਲ ਰਾਰਾ ਪਾਇਆ ਇੱਥੇ, ਸੋਕਾ, ਹੜ੍ਹ ਆਦਿ, ਮਹਾਂਮਾਰੀ ਫੈਲਣ ਦੇ ਕਾਰਨ, ਭਿਆਨਕ ਅਗਨੀਕਾਂਡ, ਜਲਵਾਯੂ ਤਬਦੀਲੀ, ਆਰੀਆ ਦੇ ਹਮਲੇ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ, ਜੋ ਮਹੱਤਵਪੂਰਨ ਪ੍ਰਸ਼ਨ ਹੈ ਜੀ, ਤੁਸੀਂ ਨੋਟ ਕਰ ਲੈਣੇ ਜੀ। ਸਿੰਧ ਘਾਟੀ ਸੱਭਿਅਤਾ ਦੀ ਸਿੰਧ ਘਾਟੀ ਦੀਆਂ ਸੜਕਾਂ ਦੀ ਚੌੜਾਈ ਆਮ ਤੌਰ 'ਤੇ ਕਿੰਨੀ ਹੁੰਦੀ ਸੀ? ਵਿਸ਼ਾਲ ਇਸ਼ਨਾਨ ਘਰ ਕਿੱਥੋਂ ਪ੍ਰਾਪਤ ਹੋਇਆ? ਕਿੱਥੋਂ ਨਹੀਂ, ਮੋਹਨਜੋਦੜੋ ਤੋਂ, ਜੋਦੜੋ। ਵਿਸ਼ਾਲ ਇਸ਼ਨਾਨ ਘਰ ਦੀ ਵਰਤੋਂ ਕਦੋਂ ਕੀਤੀ ਜਾਂਦੀ ਸੀ? ਧਾਰਮਿਕ ਪ੍ਰੋਗਰਾਮਾਂ ਵੇਲੇ। ਸਿੰਧ ਘਾਟੀ ਦੇ ਲੋਕਾਂ ਦੀ ਸਭ ਤੋਂ ਮਹੱਤਵਪੂਰਨ ਫਸਲ ਕਿਹੜੀ ਸੀ? ਕਣਕ ਰਾਈ, ਕਣਕ, ਜੌਂ। ਸਿੰਧ ਘਾਟੀ ਦੀ ਲਿਪੀ ਦੇ ਕਿੰਨੇ ਵਰਨ ਹਨ? ਹੁਣ ਪੜ੍ਹ ਕੇ ਰਹੇ ਆਪਾਂ, 270 ਲਗਭਗ ਵਰਨ ਨੇ ਜੀ। ਖਾਲੀ ਥਾਵਾਂ। ਸਿੰਧ ਘਾਟੀ ਦੇ ਲੋਕ ਸਭ ਤੋਂ ਵੱਧ ਡੈਸ਼ ਦੀ ਪੂਜਾ ਕਰਦੇ ਸਨ। ਦੇਵੀ ਮਾਂ ਦੀ, ਦੇਵੀ ਮਾਂ ਦੀ ਪੂਜਾ ਕਰਦੇ ਸੀ। ਮੋਹਰਾਂ ਦੀ ਵਰਤੋਂ ਡੈਸ਼ ਆਪਣੇ ਸਮਾਨ ਦੀ ਹਿਫਾਜ਼ਤ ਲਈ ਕਰਦੇ ਸਨ। ਵਪਾਰੀ, ਵਪਾਰੀ। ਸਿੰਧ ਘਾਟੀ ਦੀ ਲਿਪੀ ਡੈਸ਼ ਤੋਂ ਡੈਸ਼ ਪਾਸੇ ਲਿਖੀ ਜਾਂਦੀ ਹੈ। ਸੱਜੇ ਤੋਂ ਖੱਬੇ।
ਡੈਸ਼ ਅਤੇ ਡੈਸ਼ ਸਿੰਧ ਘਾਟੀ ਦੀ ਮੁੱਖ ਫਸਲਾਂ ਸਨ। ਕਣਕ ਅਤੇ ਜੌਂ, ਕਣਕ ਅਤੇ ਜੌਂ। ਰਾਜੇ ਤੁਸੀਂ ਪ੍ਰਸ਼ਨ ਦੇਖ ਲੈਣੇ ਜੀ। ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਿੰਧ ਘਾਟੀ ਦੇ ਕੁਝ ਕੁਝ ਮਕਾਨ ਬਹੁ ਮੰਜ਼ਲੀ ਵੀ ਹੁੰਦੇ ਸਨ? ਸਿੰਧ ਘਾਟੀ ਦੇ ਲੋਕਾਂ ਦੇ ਹਥਿਆਰ ਕਿਹੋ ਜਿਹੇ ਸਨ? ਸਿੰਧ ਘਾਟੀ ਦੇ ਲੋਕ ਮੁਰਦਿਆਂ ਦਾ ਸੰਸਕਾਰ ਕਿਵੇਂ ਕਰਦੇ ਸਨ? ਸਿੰਧ ਘਾਟੀ ਦੇ ਲੋਕ ਕਿਹੜੇ ਕਿਹੜੇ ਗਹਿਣੇ ਪਹਿਨਦੇ ਸਨ? ਇਸ ਲਈ ਬਹੁਤ ਮਹੱਤਵਪੂਰਨ ਵੀਡੀਓ। ਇਸ ਨੂੰ ਅੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।